ਕਿਉਂਕਿ ਸਾਨੂੰ ਸ਼ੰਕਾ ਸੀ ਕਿ ਇਹਨਾਂ ਨੇ ਛਰਾਰਤ ਕਰਨੀ ਹੈ ਔਰ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਫਿਜ਼ਿਕਲੀ ਪ੍ਰੈਜ਼েন্ট ਨਹੀਂ ਕਰਨਗੇ ਫਿਰ 3:30 ਵਜੇ ਕਹਿੰਦੇ ਕਿ ਅਸੀਂ ਕੋਈ ਡਿਸੀਜਨ ਨਹੀਂ ਲੈ ਪਾਰੇ ਇਹਨਾਂ ਨੂੰ ਮਜਬੂਰਨ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆਉਣਾ ਪਿਆ ਇਹ ਪੰਜਾਬ ਪੁਲਿਸ ਦੇ ਅੰਡਰ ਦਾ ਐਸਐਸਪੀ ਆਂਦੇ ਨੇ ਜਿਨ੍ਹਾਂ ਨੇ ਵਿਕਰਮ ਸਿੰਘ ਮਜੀਠੀਆ ਜੀ ਨੂੰ ਕੇਰਾ ਪਾਇਆ ਹੁੰਦਾ ਤੁਹਾਨੂੰ ਸਾਰਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ ਕਿਉਂ ਨਹੀਂ ਦਿੱਤਾ ਜਾ ਰਿਹਾ कोर्ट 'ਚ ਕੋਈ ਹੋਰ ਗੱਲਾਂ ਹੁੰਦੀਆਂ ਨੇ ਤੁਹਾਨੂੰ ਆ ਕੇ ਗੁੰਮਰਾਹ ਕਰਦੇ ਨੇ ਝੂਠ ਬੋਲਦੇ ਨੇ ਅੱਜ ਕੋਰਟ ਵਿੱਚ ਉਹ ਮੁਕਰ ਗਏ ਕਿ 1000 ਏਕੜ ਜ਼ਮੀਨ ਨਹੀਂ ਹੈ ਪਵਿੱਤਰ ਸਦਨ 'ਚ ਸਰਿਆਮ ਝੂਠ ਨਹੀਂ ਬੋਲਿਆ ਜਾਂਦਾ ਉਹਨੇ ਕਿਹਾ ਜੀ ਬਿਕਰਮ ਸਿੰਘ ਮਜੀਠੀਆ ਨੇ ਸਰਾਨੇ ਦੀ ਦਰਖਾਸਤ ਦਿੱਤੀ ਹੈ ਇਹਨਾਂ ਨੇ ਕਿਹਾ ਜੀ ਸੁਰੱਖਿਆ ਕਰਕੇ ਇਹਨਾਂ ਨੂੰ ਦੋ ਕੈਦੀਆਂ ਵਿੱਚ ਪਾਇਆ ਜਿਹੜੇ ਗੁੱਡ ਕੰਡਕਟ ਪ੍ਰਿਜ਼ਨਸ ਨੇ ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਹੈ ਹਿੰਦੁਸਤਾਨ ਦੇ ਕ੍ਰਿਮੀਨਲ ਜੁਰਿਸਪਰੂਡੈਂਸ ਨੇ ਸਭ ਤੋਂ ਵੱਧ ਸਜ਼ਾ ਉਹਨੂੰ ਮਿਲੀ ਹੋਈ ਹੈ ਤੁਕਬੀਰ ਜੀ ਨੂੰ ਬੀਬਾ ਹਰਸਿਮਰਤ ਕੌਰ ਨੂੰ ਸੀਨੀਅਰ ਪਾਰਟੀ ਲੀਡਰਸ਼ਿਪ ਨੂੰ ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ ਅਸੀਂ ਕੱਲ ਦਰਖਾਸਤ ਦਿੱਤੀ ਸੀ ਅਸੀਂ ਕੱਲ ਦਰਖਾਸਤ ਦਿੱਤੀ ਸੀ ਕਿਉਂਕਿ ਸਾਨੂੰ ਸ਼ੰਕਾ ਸੀ ਕਿ ਇਹਨਾਂ ਨੇ ਸ਼ਰਾਰਤ ਕਰਨੀ ਹੈ ਔਰ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਫਿਜ਼ਿਕਲੀ ਪ੍ਰੈਜ਼েন্ট ਨਹੀਂ ਕਰਨਗੇ ਅਸੀਂ ਐਪਲੀਕੇਸ਼ਨ ਫਾਈਲ ਕੀਤੀ ਸੀ ਕਿ ਇਨਸ਼ੋਰ ਕੀਤਾ ਜਾਵੇ ਕਿ ਉਹ ਫਿਜ਼ਿਕਲੀ ਆਣ ਸਾਡੀ ਐਪਲੀਕੇਸ਼ਨ ਕੱਲ ਪੋਸ ਕੀਤੀ ਗਈ ਫਿਰ ਉਹ ਪੈਂਡਿੰਗ ਰੱਖੀ ਗਈ ਫਿਰ 3:30 ਵਜੇ ਕਹਿੰਦੇ ਕਿ ਅਸੀਂ ਕੋਈ ਡਿਸੀਜਨ ਨਹੀਂ ਲੈ ਪਾਰੇ ਤੇ ਐਪਲੀਕੇਸ਼ਨ ਫਿਰ ਉਹ ਪੈਂਡਿੰਗ ਰੱਖ ਦਿੱਤੀ ਗਈ ਆਨਰੇਬਲ ਕੋਰਟ ਨੇ ਹੁਕਮ ਕੀਤਾ ਸੀ ਕਿ 6 7 2025 ਨੂੰ ਜਿਹੜੇ ਆਰਡਰ ਹੋਏ ਸੀ ਜੀ ਉਹਨਾਂ ਦੀ ਇਨਬਨ ਪਾਲਣਾ ਕੀਤੀ ਜਾਵੇ ਔਰ ਮੇਰੇ ਕੋਲ ਕੋਈ ਵੀਸੀ ਦੀ ਅਜ ਤੱਕ ਦਰਖਾਸਤ ਨਹੀਂ ਆਈ ਇਹਨਾਂ ਨੂੰ ਮਜਬੂਰਨ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆਉਣਾ ਪਿਆ ਉਹਨਾਂ ਨੇ ਜੋ ਅੱਜ ਕੋਰਟ 'ਚ ਗੱਲਾਂ ਕੀਤੀਆਂ ਆਰ ਸ਼ੌਕਿੰਗ ਕਿਵੇਂ ਫੰਡਮੈਂਟਲ ਰਾਈਟਸ ਆਫ ਸਿਟੀਜ਼ਨ ਦੀਆਂ ਤਜੀਆਂ ਉਡਾਈ ਜਾ ਰਹੀਆਂ ਇੱਥੇ ਪੰਜਾਬ ਬੰਦੇ কুর্তা ਪਜਾਮਾ ਪਾ ਕੇ ਨੀਲੀਆਂ ਪੱਗਾਂ ਬਨ ਕੇ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਇਹ ਪੰਜਾਬ ਪੁਲਿਸ ਦੇ ਅੰਡਰ ਦਾ ਐਸਐਸਪੀ ਆਂਦੇ ਨੇ ਜਿਨ੍ਹਾਂ ਨੇ ਵਿਕਰਮ ਸਿੰਘ ਮਜੀਠੀਆ ਜੀ ਨੂੰ ਕੇਰਾ ਪਾਇਆ ਹੁੰਦਾ ਇਹ ਆਪੋਜੀਸ਼ਨ ਦੇ ਬੰਦੇ ਨੇ ਇਹ ਸ਼ਰਾਰਤੀ ਅੰਸਰ ਨੇ ਇਹਨਾਂ ਦਾ ਐਕਸੈਸ ਵਿਕਰਮ ਸਿੰਘ ਮਜੀਠੀਆ ਦੇ ਬਾਡੀ ਦਾ ਐਕਸੈਸ ਇਹਨਾਂ ਬੰਦਿਆਂ ਨੂੰ ਦਿੱਤਾ ਜਾ ਰਿਹਾ ਕੋਰਟ ਪ੍ਰੈਮਿਸਸ ਚ ਤੁਹਾਨੂੰ ਸਾਰਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ ਕਿਉਂ ਨਹੀਂ ਦਿੱਤਾ ਜਾ ਰਿਹਾ ਅਸੀਂ ਅੱਜ ਕੈਮਰਾ ਪ੍ਰोसीਡਿੰਗਸ ਜਿਹੜੀ ਐਪਲੀਕੇਸ਼ਨ ਦਿੰਦੇ ਆ ਉਦੀ ਆਪੋਜੀਸ਼ਨ ਕੀਤੀ ਹੈ ਅਸੀਂ ਆਪੋਜ਼ ਕੀਤਾ ਹੈ ਅਸੀਂ ਕਹਿੰਦੇ ਆ ਕਿ ਡੈਮੋਕਰੈਟਿਕ ਪ੍ਰਿੰਸੀਪਲਸ ਨੂੰ ਮੁੱਖ ਰੱਖਦੇ ਹੋਏ ਐਟ ਲੀਸਟ ਫ੍ਰੀ ਐਂਡ ਫਰ ਟ੍ਰਾਇਲ ਹੋਣ ਵਾਸਤੇ ਲੋਕਾਂ ਕੋਲ ਸਹੀ ਇਨਫੋਰਮੇਸ਼ਨ ਜਾਣੀ ਚਾਹੀਦੀ ਹੈ ਔਰ ਉਸ ਦਾ ਸਭ ਤੋਂ ਵੱਡਾ ਸਾਧਨ মিডিਆ ਹੈ ਔਰ ਅਸੀਂ ਅੱਜ ਰਿਕੁਐਸਟ ਕੀਤੀ ਹੈ ਕਿ ਬੈਲੈਂਸ ਡਰਾ ਕਰੋ ਗੈਗ ਆਰਡਰ ਸਿਰਫ ਸਾੜ ਤੇ ਨਹੀਂ ਲੱਗ ਸਕਦਾ ਔਰ ਇੱਥੇ ਪਬਲਿਕ ਪ੍ਰੋਸੀਕਿਊਟਰ ਜਿਹੜੇ ਪੁਆਇੰਟ ਕੀਤੇ ਗਏ ਨੇ ਉਹ ਫਿਰ ਪੋਲਿਟੀਕਲ ਪਾਰਟੀ ਆਮ ਆਦਮੀ ਪਾਰਟੀ ਦੇ ਸਪੋਕਸਪਰਸ ਬਣ ਕੇ মিডিਆ ਕਾਨਫਰੰਸ ਕਰਦੇ ਨੇ ਕੋਰਟ 'ਚ ਕੋਈ ਹੋਰ ਗੱਲਾਂ ਹੁੰਦੀਆਂ ਨੇ ਤੁਹਾਨੂੰ ਆ ਕੇ ਗੁੰਮਰਾਹ ਕਰਦੇ ਨੇ ਝੂਠ ਬੋਲਦੇ ਨੇ ਹੁਣ ਤੁਹਾਡੇ ਸਾਹਮਣੇ ਸਾਰਿਆਂ ਦੇ ਸਾਹਮਣੇ ਇਹਨਾਂ ਨੇ ਦੋ ਤਿੰਨ ਗੱਲਾਂ ਕਹੀ ਸੀਗੀ ਰਿਮਾਂਡ ਵਾਸਤੇ ਮੈਂ ਸਾਰਿਆਂ ਨੂੰ ਫਿਰ ਸਵਾਲ ਪੁੱਛਦਾ ਅੱਜ ਕੋਰਟ ਵਿੱਚ ਉਹ ਮੁਕਰ ਗਏ ਕਿ 1000 ਏਕੜ ਜ਼ਮੀਨ ਨਹੀਂ ਹੈ ਇਸ ਕਰਕੇ ਮੀਡੀਆ ਟ੍ਰਾਇਲ ਨਹੀਂ ਇਸ ਕਰਕੇ ਇਹ ਜਿਹੜੀਆਂ ਕੈਮਰਾ ਪ੍ਰोसीडिंग्स ਨੇ ਨਹੀਂ ਹੋਣੀ ਚਾਹੀਦੀਆਂ ਤੁਹਾਨੂੰ ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਉਹ 1000 ਏਕੜ ਵਾਲੀ ਗੱਲ ਤੋਂ ਮੁਕਰ ਗਏ ਇੱਕ ਇੱਕ ਕਰਕੇ ਹਰ ਚੀਜ਼ ਤੋਂ ਮੁਕਰਣ ਗਏ ਕੱਲ ਭਗਵੰਤ ਸਿੰਘ ਮਾਨ ਨੇ ਫਲੋਰ ਆਫ ਦਾ ਹਾਊਸ ਉਹਨੂੰ ਪਵਿੱਤਰ ਸਦਨ ਕਹਿੰਦੇ ਨੇ ਪਵਿੱਤਰ ਸਦਨ ਚ ਸਰੀਆਮ ਝੂਠ ਨਹੀਂ ਬੋਲਿਆ ਜਾਂਦਾ ਉਹਨੇ ਕਿਹਾ ਜੀ ਵਿਕਰਮ ਸਿੰਘ ਮਜੀਠੀਆ ਨੇ ਸਰਾਨੇ ਦੀ ਦਰਖਾਸਤ ਦਿੱਤੀ ਹੈ ਸਰਾਨਾ ਇਸ ਪਾਰਟ ਆਫ ਦਾ ਜੇਲ ਮੈਨੂਅਲ ਪੁਲਿਸ ਮੈਨੂਅਲ ਨਹੀਂ ਹੈ ਉਹਨਾਂ ਨੂੰ ਨਹੀਂ ਪਤਾ ਕੋਈ ਇਹ ਜੀ ਦਰਖਾਸਤ ਨਹੀਂ ਹੈ ਦਰਖਾਸਤ ਹੁਣ ਸ਼ੋਅ ਕਰ ਦਿਓ ਵਿਕਰਮ ਸਿੰਘ ਮਜੀਠੀਆ ਜਿਹਨੂੰ ਮੈਂ ਪੁੱਛਿਆ ਸੀ ਕਿ ਇਹ ਜੋ ਕੀ ਤਕਲੀਫ ਹੈ ਉਹਨਾਂ ਨੇ ਮੈਨੂੰ ਕਿਹਾ ਕਿ ਭਗਵਾਨ ਸਿੰਘ ਮਾਨ ਨੂੰ ਦੱਸ ਦਿਓ ਕਿ ਮੈਂ ਬਾਹ ਸਰਾਨੇ ਥੱਲੇ ਦੇ ਕੇ ਸੁੱਤਾ ਪਿਆ ਤੇ ਰਬ ਰਬ ਕਰ ਰਿਹਾ ਹਾਂ ਤੇ ਮੇਰਾ ਜਦ ਟਾਈਮ ਆ ਗਿਆ ਤੁਹਾਨੂੰ ਸਾਰੇ ਦਾ ਉਹਨਾਂ ਦਾ ਪਤਾ ਕੀ ਕਰਨਾ ਚਾਹੁੰਦੇ ਨੇ ਨਾਉ ਕਮਿੰਗ ਟੂ ਦ ਕੋਰਟ ਅੱਜ ਕੋਰਟ ਵਿੱਚ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ ਬਾਹਰ ਕਿਹਾ ਜਾ ਰਿਹਾ ਜੀ ਕਿ ਉਹਨਾਂ ਦੀ ਸ਼ਕਲ ਨਹੀਂ ਦੇਖ ਸਕਦੇ 커ਰਟਨ ਲੱਗੇ ਗਏ ਨੇ ਕੇਨ 커ਰਟਨ ਲੱਗੇ ਗਏ ਨੇ ਮੀਡੀਆ ਦੇ ਰੂਬਰੂ ਨਹੀਂ ਹੋ ਸਕਦੇ ਆਪ ਦੀ ਗੱਲ ਨਹੀਂ ਕਰ ਸਕਦੇ ਪਰ ਅੰਦਰ ਜੇਲ੍ਹ ਦੇ ਅੰਦਰ ਇਹਨਾਂ ਨੇ ਕਿਹਾ ਜੀ ਸੁਰੱਖਿਆ ਕਰਕੇ ਇਹਨਾਂ ਨੂੰ ਦੋ ਕੈਦੀਆਂ ਵਿੱਚ ਪਾਇਆ ਜਿਹੜੇ ਗੁੱਡ ਕੰਡਕਟ ਪ੍ਰਿਜ਼ਨਰਸ ਨੇ ਮੈਂ ਇਹ ਦੋ ਬੰਦਿਆਂ ਦੀ ਤੁਹਾਨੂੰ ਹਿਸਟਰੀ ਦੇਣਾ ਚਾਹੁੰਦਾ ਇੱਕ ਬੰਦਾ ਉਹਨੂੰ ਸਜ਼ਾਏ ਮੌਤ ਹੋਈ ਹੋਈ ਹੈ ਜਿਹੜਾ ਨਾਲ ਪਾਇਆ ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਹੈ ਹਿੰਦੁਸਤਾਨ ਦੇ ਕ੍ਰਿਮੀਨਲ ਜੂਰਿਸਪ੍ਰੂਡੈਂਸ ਨੇ ਸਭ ਤੋਂ ਵੱਧ ਸਜ਼ਾ ਉਹਨੂੰ ਮਿਲੀ ਹੋਈ ਹੈ ਔਰ ਆਫੈਂਸਿਸ ਕੀ ਨੇ ਉਸ ਬੰਦੇ ਨੇ ਤਿੰਨ ਮਾਈਨਰ ਬੱਚਿਆਂ ਦਾ ਕੋਲ ਬਲੱਡੈਡ ਮਰਡਰ ਕੀਤਾ ਜਿਹਦੇ ਵਿੱਚ ਇੱਕ ਛੋਟੀ ਬੱਚੀ ਸੀ ਨੇਮ ਸਰ ਨੇਮ ਸਰ ਉਹ ਮੇਰੇ ਖਿਆਲ ਉਹਦਾ ਨਾਮ ਕੁਲਬੀਰ ਸਿੰਘ ਹੈ ਪਤਾ ਨਹੀਂ ਕੀ ਨਾਮ ਉਹਦਾ ਜੀ ਦੂਸਰਾ ਜਿਹੜਾ ਬੰਦਾ ਹੈ ਉਹਦੇ ਤੇ ਪੋਸਕੋ ਲੱਗੀ ਹੈ ਫਾਰ ਸੌਡਰਮਾਈਜ਼ਿੰਗ 12 ਸਾਲ ਦਾ ਬੱਚਾ ਲੜਕੇ ਨੂੰ ਦੁਰਵਿਵਾਰ ਕਰਨ ਦੇ ਕੇਸ 'ਚ ਉਹ ਅੰਦਰ ਹੈ ਇਹ ਦੋ ਗੁੱਡ ਕੰਡਕਟ ਪ੍ਰिजनਰਸ ਮਿਲੇ ਇਹਨਾਂ ਨੂੰ ਦੇ ਆਰ ਫਾਊਂਡ ਟੂ ਬੀ ਆਫ ਬੈਟਰ ਕੰਡਕਟ ਦੈਨ देयर ਓਨ ਐਮਐਲਏ ਲੋਜਡ ਇਨ ਦ ਸੇਮ ਪ੍ਰिजन ਨੈਮਲੀ ਮਿਸਟਰ ਰਮਨ ਰੂੜਾ ਉਹ ਉਸੇ ਉਸੇ ਪ੍ਰिजन 'ਚ ਜਿਹਨੇ ਉਹਨਾਂ ਦਾ ਕੰਡਕਟ ਇਹ ਦੋ ਹਾਰਡਨ ਕ੍ਰਿਮੀਨਲ ਤੋਂ ਘਟਿਆ ਮੰਨਿਆ ਗਿਆ ਇਸ ਕਰਕੇ ਉਹਨਾਂ ਨੂੰ ਇਕੱਠੇ ਲੋਜ ਨਹੀਂ ਕੀਤਾ ਸਾਨੂੰ ਐਪ੍ਰੀਹੈਂਸ਼ਨ ਹੈ ਕਿ ਕੰਫਰਟ ਸਾਨੂੰ ਕੋਈ ਨਹੀਂ ਚਾਹੀਦਾ ਸਾਨੂੰ ਐਪ੍ਰੀਹੈਂਸ਼ਨ ਹੈ ਕਿ ਉਹਨਾਂ ਨੂੰ ਕੋਈ ਇਹਨਾਂ ਨੇ ਜਾਨੀ ਨੁਕਸਾਨ ਕਰ ਦੇਣਾ ਔਰ ਬੁਖਤਿਮ ਸਿੰਘ ਮਜੀਠੀਆ ਜੀ ਨੇ ਅੱਜ ਕੋਰਟ 'ਚ ਡਿਕਲੇਅਰ ਕਰ ਦਿੱਤਾ ਹੈ ਪਿਛਲੇ ਕਈ ਦਿਨਾਂ 'ਚ ਤੁਸੀਂ ਲਾਅਨ ਆਰਡਰ ਦੇਖ ਸਕਦੇ ਹੋ ਔਰ ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹਾ 'ਚ ਕੀ ਆਫੈਂਸਸ ਹੋ ਰਹੇ ਨੇ ਜਿਹੜੇ ਬੰਦੇ ਨਾਲ ਪਾਏ ਨੇ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਰਾਉਂਡ ਦ ਕਲॉक ਸਰਵੇਲੈਂਸ ਕੈਮਰਾ ਦੀ ਹੈ ਵਾਰਡਨਸ ਲੱਗੇ ਨੇ ਸਿਕਿਉਰਿਟੀ ਇੰਚਾਰਜ ਲੱਗੇ ਆ ਫਿਰ ਦੋ ਬੰਦੇ ਨਾਲ ਪੰਦੀ ਕੀ ਲੋਡ ਹੈ ਉਹ ਦੋ ਬੰਦਿਆਂ ਦੇ ਐਂਟੀਸੈਟ ਤੁਸੀਂ ਚੈੱਕ ਕਰਾ ਲਿਓ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਦੀ ਹਿਸਟਰੀ ਕੀ ਹੈ ਸਭ ਤੋਂ ਪਹਿਲਾਂ ਅੱਜ ਕੋਈ ਰਿਮਾਂਡ ਮੰਗਿਆ ਉਹਨਾਂ ਨੇ ਸਰ ਜਦ ਤੱਕ ਰਿਮਾਂਡ ਜਦ ਤੱਕ ਬੇਲ ਜਦ ਤੱਕ ਬੇਲ ਨਹੀਂ ਹੁੰਦੀ ਤਦ ਤੱਕ ਰਿਮਾਂਡ ਹਮੇਸ਼ਾ 14 ਦਿਨ ਵਾਸਤੇ ਐਕਸਟੈਂਡ ਹੋ ਜਾਂਦਾ ਹੈ ਅੱਜ ਸਰਦਾਰ ਵਿਕਰਮ ਸਿੰਘ ਮਜੀਠੀਆ ਨੇ ਦੱਸਿਆ ਕਿ ਜਦ ਵੀ ਕੋਈ ਹੁਣ ਇਹਨਾਂ ਨੂੰ ਫੈਮਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜੇਲ੍ਹ ਦੇ ਪ੍ਰੋਸੀਜਰ ਦੇ ਮੁਤਾਬਕ ਸੁਖਬੀਰ ਜੀ ਨੂੰ ਬੀਬਾ ਹਰਸਿਮਰਤ ਕੌਰ ਨੂੰ ਸੀਨੀਅਰ ਪਾਰਟੀ ਲੀਡਰਸ਼ਿਪ ਨੂੰ ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ ਫਿਰ ਇਥੇ ਕਹਿ ਦਿੰਦੇ ਆ ਕਿ ਪਾਰਟੀ ਨਹੀਂ ਖੜੀ ਸਾਰਿਆਂ ਨੂੰ ਇਹਨਾਂ ਨੇ ਅੱਜ ਪ੍ਰੀਵੈਂਟਿਵ ਡਿਟੈਂਸ਼ਨ ਵਿਦਾਊਟ ਐਨੀ ਆਰਡਰ ਸਾਰੇ ਅਕਾਲੀ ਬੰਦੇ ਇਹਨਾਂ ਨੇ ਪ੍ਰੀਵੈਂਟਿਵ ਡਿਟੈਂਸ਼ਨ ਚ ਰੱਖੇ ਹੋਏ ਨੇ ਇਹ ਐਮਰਜੈਂਸੀ ਡਿਕਲੇਅਰਡ ਹੈ ਰੂਲ ਆਫ ਲਾ ਕੋਈ ਨਹੀਂ ਹੈਗਾ ਔਰ ਇਹ ਸਾਰੇ ਸਾਰੇ ਸਮਰਥਕ ਜਿਹੜੇ ਸੀਗੇ ਉਹਨਾਂ ਨੂੰ ਦੂਰ ਰੱਖਿਆ ਗਿਆ ਸਗੋਂ ਪੰਜਾਬ ਪੁਲਿਸ ਨੂੰ ਤੇ ਸ਼ਰਾਰਤੀ ਅਨਸਰਾਂ ਨੂੰ ਚਿੱਟੇ ਕੁੱਤੇਵੇਂ ਪਜਾਮੇ ਪਵਾ ਕੇ ਤੇ ਨੀਲੀ ਪੱਗਾਂ ਪਵਾ ਕੇ ਉਹਨਾਂ ਦੇ ਨੇੜੇ ਰੱਖਿਆ ਜਾ ਰਿਹਾ ਐਂਡ ਹਿਸ ਲਾਈਫ ਇਜ਼ ਅੰਡਰ ਥ੍ਰੈਟ and we have serious apprehension about him being caught any loss aaj bhi evaluation ho rahi hai kai prob 2 august dekho court de specific order ne ki koi bhi search dwara nahi ho sakdi ji di tusi fard jama talashi vich jide vich ek bhi mobile phone nahi si do bed si do bachche ne computer si do ac si ek table si sat seater sofa si ਸਿਰਫ ਉਹਦੀ ਪਰਮੈਸ਼ ਹੋ ਸਕਦੀ ਹੈ ਉਹ ਪਰਮੈਸ਼ ਕਰਨ ਕੋਈ ਵੀ ਨਹੀਂ ਆਇਆ ਇਹ ਸਭ ਡਰਾਮਾ ਹੋ ਰਿਹਾ ਜੀ ਦਿੱਲੀ ਅੱਜ ਗਏ ਨੇ ਉਹ ਕਲੈਰ ਸਾਹਿਬ ਨੂੰ ਸਿਰਫ ਦੂਰ ਰੱਖਣ ਵਾਸਤੇ ਇਹਨਾਂ ਕੋਲ 7 ਦਿਨ ਸੀਗੇ 4 ਦਿਨ ਕੋਈ ਵੀ ਨਹੀਂ ਗਿਆ ਇਹ ਸਿਰਫ ਕਲੈਰ ਸਾਹਿਬ ਨੂੰ ਅੱਜ ਕਚਹਿਰੀ ਤੋਂ ਦੂਰ ਰੱਖਣ ਵਾਸਤੇ ਇਹ ਇਸ਼ਾਰਤ ਕੀਤੀ ਗਿਆ ਕਿ ਸਾਡੇ ਚਾਰਾਂ ਵਿੱਚੋਂ ਇੱਕ ਹੋਰ ਕੱਟ ਜਾਵੇ ਮੈਨੂੰ ਤੁਸੀਂ ਦੇਖ ਲੈਣੇ ਹਰ ਵਾਰੀ ਕੋਰਟ ਚ ਆਂ ਚ ਕਿੰਨੀ ਤਕਲੀਫ ਹੁੰਦੀ ਹੈ ਕਈ ਸਾਰੇ ਵਕੀਲਾਂ ਨੂੰ ਅੰਦਰ ਨਹੀਂ ਜਾਂ ਦਿੱਤਾ ਵਕੀਲਾਂ ਨੂੰ ਅੰਮ੍ਰਿਤਸਰ ਵਿੱਚ ਪ੍ਰੀਵੈਂਟਿਵ ਡਿਟੈਂਸ਼ਨ 'ਚ ਰੱਖਿਆ ਗਿਆ ਹੈ ਇਸ ਤੋਂ ਵੱਡਾ ਡੈਮੋਕ੍ਰੇਸੀ ਨੂੰ ਰੂਲ ਆਫ ਲਾ ਨੂੰ ਮਰਡਰ ਨਹੀਂ ਕੀਤਾ ਜਾ ਸਕਦਾ ਚੂਹੂਟ ਬੋਲਦੇ ਜੀ ਕੋਈ ਮੱਛੜੀ ਲੜਦੇ ਲੁਰਦੇ ਸ਼ੇਰਾਂ ਨੂੰ ਮੈਡਮ ਤੁਸੀਂ ਕੀ ਜਣਾ ਚਾਹੋਗੇ ਕਿਉਂਕਿ ਸਰਪੰਚੀ ਹੋ ਰਹੀ ਹੈ